ਹਾਂਜੀ, ਸਰਦਾਰ ਸੁਖਦੇਵ ਸਿੰਘ ਜੀ ਭੋਪਾਲ ਜੀ ਨੇ ਜੋ ਸਾਨੂੰ ਵਾਤਾਵਰਨ ਬਾਰੇ ਆਪਣੇ ਵਿਚਾਰ ਦੱਸੇ ਹਨ, ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੈ। ਸੋ ਸਰਦਾਰ ਸੀਤਲ ਸਿੰਘ ਜੀ ਦੀ ਬਰਸੀ ਦੇ ਮੌਕੇ ਤੇ ਅਸੀਂ ਇੱਕ ਪ੍ਰਣ ਕਰੀਏ ਅੱਜ ਤੋਂ ਹੀ ਬੂਟੇ ਲਗਾਉਣ ਬਾਰੇ। ਜਿਸ ਵੀ ਮੇਰੇ ਵੀਰ ਭਾਈ ਦੇ ਖੇਤ ਹੈ, ਖੇਤ ਦੇ ਵਿੱਚ ਇੱਕ ਬੂਟੇ ਤੋਂ ਸ਼ੁਰੂ ਕਰੀਏ ਅਸੀਂ। ਇਹ ਅਸੀਂ ਇੱਥੇ ਪ੍ਰਣ ਕਰਕੇ ਜਾਣਾ ਹੈ। ਜੇ ਕਿਸੇ ਦੇ ਘਰੇ ਜਗ੍ਹਾ ਪਾਰਕ ਦੇ ਵਿੱਚ, ਉੱਥੇ ਵੀ ਲਗਾਓ, ਕੋਈ ਫਲਾਂ ਦਾ ਬੂਟਾ ਲਗਾਓ, ਚਾਹੇ ਛਾਂਦਾਰ ਲਗਾਓ, ਠੀਕ ਹੈ ਜੀ। ਜੇ ਕਿਸੇ ਦੇ ਨਹੀਂ ਵੀ ਜਗ੍ਹਾ ਤਾਂ ਉਹ ਬਾਹਰ ਵੀ ਲਗਾ ਸਕਦਾ, ਗੇਟ ਦੇ ਮੂਹਰੇ ਸੜਕ ਤੇ ਜੇ ਕੱਚੀ ਜਗ੍ਹਾ ਹੁੰਦੀ ਹੈ, ਉੱਥੇ ਲਾ ਸਕਦਾ। ਅਸੀਂ ਸਾਡੇ ਪਿੰਡ ਦੇ ਵਿੱਚ ਪੁਰਾਣੇ ਘੜੇ ਲੈ ਕੇ ਦਰਖਤਾਂ ਤੇ ਖੰਭਿਆਂ ਤੇ ਬੰਨ੍ਹ ਰਹੇ ਸੀ। ਸਾਨੂੰ ਇੱਕ ਵਿਅਕਤੀ ਮਿਲਿਆ, ਉਹ ਕਹਿੰਦਾ ਵੀ ਤੁਸੀਂ ਕੀ ਕਰਦੇ ਹੋ? ਅਸੀਂ ਕਿਹਾ ਵੀ ਅਸੀਂ ਤਾਂ ਜਾਨਵਰਾਂ ਵਾਸਤੇ ਵੀ ਆਹ ਘੜੇ ਬੰਨ੍ਹਦੇ ਆ, ਵੀ ਇਹਦੇ ਵਿੱਚ ਆਪਦਾ ਆਲ੍ਹਣਾ ਬਣਾ ਲੈਣਗੇ। ਕਹਿੰਦਾ ਤੁਸੀਂ ਘੜੇ ਇੰਨੇ ਬੰਨ੍ਹ ਰਹੇ ਹੋ ਆਲ੍ਹਣੇ ਵਾਸਤੇ, ਤੁਸੀਂ ਘੜੇ ਤਾਂ ਇੰਨੇ ਬੰਨ੍ਹ ਰਹੇ ਹੋ, ਜੇ ਤੁਸੀਂ ਇੱਕ ਦਰਖਤ ਲਾ ਰਹੇ ਹੋ, ਇੱਕ ਦਰਖਤ ਦੇ ਆਲ੍ਹਣੇ, ਇਹ ਨਹੀਂ ਪਤਾ ਵੀ 20 ਤਰ੍ਹਾਂ ਦੇ ਜਾਨਵਰ ਉੱਥੇ ਆਲ੍ਹਣੇ ਪਾ ਲੈਣ। ਸੋ ਦਰਖਤ ਲਾਓ, ਘੜੇ ਵੀ ਕਹਿੰਦਾ ਬੰਨ੍ਹੋ, ਕੋਈ ਗੱਲ ਨਹੀਂ, ਡੱਬੇ ਲਾਓ, ਬਕਸੇ ਲਾਓ, ਪਰ ਦਰਖਤ ਜ਼ਰੂਰ ਲਾਓ। ਦਰਖਤ ਸਾਨੂੰ ਵੀ ਸ਼ੁੱਧ ਹਵਾ ਦਿੰਦੇ ਨੇ। ਸੋ ਇਸ ਬਾਰੇ ਮੇਰੀ ਕਵਿਤਾ ਹੈ, ਜਰਨੈਲ ਸਿੰਘ ਪ੍ਰਭਾਕਰ ਦੀ ਲਿਖੀ ਹੋਈ ਹੈ, ਜੋ ਕਿ ਕੰਧਾਲਾ ਜੱਟਾਂ ਹੁਸ਼ਿਆਰਪੁਰ ਤੋਂ ਨੇ। ਆਓ ਵਿਗੜੇ ਵਾਤਾਵਰਨ ਨੂੰ ਬਚਾਈਏ ਦੋਸਤੋ। ਆਓ ਵਿਗੜੇ ਵਾਤਾਵਰਨ ਨੂੰ ਬਚਾਈਏ ਦੋਸਤੋ, ਵਿਹਲੇ ਥਾਵਾਂ ਉੱਤੇ ਰੁੱਖ ਹੀ ਲਗਾਈਏ ਦੋਸਤੋ। ਪਾਣੀ ਬੇਅਰਥ ਨਾ ਆਪਾਂ ਗਵਾਈਏ, ਹਵਾ ਨੂੰ ਵੀ ਦੂਸ਼ਿਤ ਨਾ ਬਣਾਈਏ। ਫੈਲਣ ਨਾ ਗੰਦਗੀ ਦਈਏ, ਮਨ ਨੂੰ ਬਣਾਈਏ ਦੋਸਤੋ, ਵਿਹਲੇ ਥਾਵਾਂ ਉੱਤੇ ਰੁੱਖ ਹੀ ਲਗਾਈਏ ਦੋਸਤੋ, ਵਿਹਲੇ ਥਾਵਾਂ ਉੱਤੇ ਰੁੱਖ ਹੀ ਲਗਾਈਏ ਦੋਸਤੋ। ਰੁੱਖਾਂ ਪ੍ਰਤੀ ਵਰਤੋ ਨਾ ਬੇਰਹਿਮੀ, ਪਹਿਲਾਂ ਪਈ ਪਹਿਲਾਂ ਦੀ ਲੁਕਾਈ ਹੈ ਸਾਰੀ ਸੇਮੀ। ਧਰਤੀ ਦੀ ਹੋਂਦ ਨੂੰ ਬਚਾਈਏ ਦੋਸਤੋ, ਅੱਜ ਤੋਂ ਹੀ ਵਿਹਲੇ ਥਾਵਾਂ ਉੱਤੇ ਰੁੱਖਾਂ ਨੂੰ ਲਗਾਈਏ ਦੋਸਤੋ। ਦੇਸ਼ ਜੋ ਸਾਡਾ ਕਹਾਉਂਦਾ ਹੈ ਮਹਾਨ, ਦੇਸ਼ ਜੋ ਸਾਡਾ ਕਹਾਉਂਦਾ ਹੈ ਮਹਾਨ, ਬਣ ਜਾਣਾ ਇੱਕ ਦਿਨ ਇਹਨੇ ਰੇਗਿਸਤਾਨ, ਬਣ ਜਾਣਾ ਇੱਕ ਦਿਨ ਇਹਨੇ ਰੇਗਿਸਤਾਨ। ਫੁੱਲਾਂ ਬੂਟਿਆਂ ਦੇ ਸੰਗ ਇਸ ਨੂੰ ਸਜਾਈਏ ਦੋਸਤੋ, ਵਿਹਲੇ ਥਾਵਾਂ ਉੱਤੇ ਰੁੱਖ ਹੀ ਲਗਾਈਏ ਦੋਸਤੋ, ਵਿਹਲੇ ਥਾਵਾਂ ਉੱਤੇ ਰੁੱਖ ਹੀ ਲਗਾਈਏ ਦੋਸਤੋ।
ਸਫਾਈ ਸ਼ੁੱਧਤਾ ਦਾ ਰੱਖੀਏ ਖਿਆਲ, ਹਰ ਵਸਤੂ ਨੂੰ ਵਰਤੀਏ ਸੰਜਮ ਦੇ ਨਾਲ, ਹਰ ਵਸਤੂ ਨੂੰ ਵਰਤੀਏ ਸੰਜਮ ਦੇ ਨਾਲ। ਵਾਤਾਵਰਨ ਨੂੰ ਬਚਾਉਣ ਵਿੱਚ ਆਪਣਾ ਵੀ ਯੋਗਦਾਨ ਪਾਈਏ ਦੋਸਤੋ, ਵਿਹਲੇ ਥਾਵਾਂ ਉੱਤੇ ਰੁੱਖ ਹੀ ਲਗਾਈਏ ਦੋਸਤੋ। ਲਾਸਟ ਸ਼ੇਰ ਹੈ ਜੀ। ਪਛਤਾਵੇ ਨਾਲੋਂ ਚੰਗਾ ਸੰਭਲਣਾ ਪਰਵਾਹ ਕਰ, ਪਛਤਾਵੇ ਨਾਲੋਂ ਚੰਗਾ ਸੰਭਲਣਾ ਪਰਵਾਹ ਕਰ। ਹੁਣ ਵੀ ਨਾ ਹੋਏ ਚੇਤਨ ਅਸੀਂ ਜੇਕਰ, ਹੁਣ ਵੀ ਨਾ ਹੋਏ ਅਸੀਂ ਚੇਤਨ ਜੇਕਰ, ਆਪਣੀ ਤਬਾਹੀ ਕਿਉਂ ਆਪਣੇ ਸਿਰ ਪਾਈਏ ਦੋਸਤੋ, ਆਪਣੀ ਹੀ ਤਬਾਹੀ ਕਿਉਂ ਆਪਣੇ ਸਿਰ ਪਾਈਏ ਦੋਸਤੋ। ਵਿਹਲੇ ਥਾਵਾਂ ਉੱਤੇ ਰੁੱਖ ਹੀ ਲਗਾਈਏ ਦੋਸਤੋ, ਵਿਹਲੇ ਥਾਵਾਂ ਉੱਤੇ ਰੁੱਖ ਹੀ ਲਗਾਈਏ ਦੋਸਤੋ। ਧੰਨਵਾਦ ਜੀ।
ਧੰਨਵਾਦ ਕੁਲਵਿੰਦਰ ਜੀ। ਹੁਣ ਮੈਂ ਬੇਨਤੀ ਕਰੂੰ ਪ੍ਰੋਫੈਸਰ ਅਜੈ।